ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਲਾਲ ਸਿੰਘ ਝੁੱਗੇ ਅਗਨੀਵੀਰ ਯੋਜਨਾ ਦੌਰਾਨ ਕੁਝ ਸਮਾਂ ਪਹਿਲਾਂ ਸੁਖਚੈਨ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਲਾਲ ਸਿੰਘ ਝੁੱਗੇ, ਜੋ ਕਿ ਭਰਤੀ ਹੋਏ ਸੀ, ਆਪਣੀ ਟ੍ਰੇਨਿੰਗ ਪੂਰੀ ਕਰਦੇ ਹੋਏ ਅੱਜ ਪਿੰਡ ਵਿੱਚ ਪਹੁੰਚੇ। ਪੂਰੇ ਪਿੰਡ ਨੇ ਉਸ ਦਾ ਸਵਾਗਤ ਕੀਤਾ ਔਰ ਉਸ ਦੇ ਮਾਤਾ ਪਿਤਾ ਨੇ ਵੀ ਆਪਣੇ ਪੂਰੇ ਪਰਿਵਾਰ ਸਮੇਤ ਆਪਣੇ ਲੜਕੇ ਦਾ ਸਵਾਗਤ ਕੀਤਾ। ਇੱਥੇ ਦੱਸ ਦਈਏ, ਪਿੰਡ ਲਾਲ ਸਿੰਘ ਝੁੱਗੇ ਪਹਿਲਾਂ ਦੋ ਨੌਜਵਾਨ ਭਰਤੀ ਹੋ ਚੁੱਕੇ ਹਨ, ਤੀਸਰਾ ਇਹ ਲੜਕਾ ਹੈ ਜੋ ਭਰਤੀ ਹੋਇਆ ਸੀ। ਸੋ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਔਰ ਪਿੰਡ ਦੇ ਨੌਜਵਾਨਾਂ ਨੇ ਇਸ ਨੌਜਵਾਨ ਸੁਖਚੈਨ ਸਿੰਘ ਪੁੱਤਰ ਗੁਰਮੇਲ ਸਿੰਘ ਦਾ ਭਰਵਾਂ ਸਵਾਗਤ ਕੀਤਾ। ਇਸ ਪਿੰਡ ਦੇ ਨੌਜਵਾਨਾਂ ਨੇ ਜੋ ਨਵੀਂ ਬਣਨ ਜਾ ਰਹੀ ਸਰਕਾਰ ਤੋਂ ਮੰਗ ਕੀਤੀ ਕਿ ਅਗਨੀਵੀਰ ਨੂੰ ਬਦਲ ਕੇ ਇਹ ਜੋ ਅਗਨੀਵੀਰ ਵਿੱਚ ਭਰਤੀ ਹੋਏ ਹਨ, ਇਹਨਾਂ ਨੌਜਵਾਨਾਂ ਨੂੰ ਪਰਮਾਨੈਂਟ ਕੀਤਾ ਜਾਵੇ, ਤਾਂ ਜੋ ਹੋਰ ਵੀ ਨੌਜਵਾਨ ਭਰਤੀ ਹੋ ਸਕਣ ਤੇ ਆਪਣੇ ਦੇਸ਼ ਦੀ ਸੇਵਾ ਕਰ ਸਕਣ। ਆਓ ਗੱਲ ਕਰਾਉਂਦੇ ਹਾਂ ਸੁਖਚੈਨ ਸਿੰਘ ਦੇ ਪਿਤਾ, ਪਿੰਡ ਦੇ ਗ੍ਰੰਥੀ ਨਾਲ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, YouTube channel, Facebook page ਤੇ। ਧੰਨਵਾਦ ਜੀ।
ਤੁਹਾਡਾ ਤੇ ਪਿੰਡ ਕਿਹੜਾ ਜੀ?
ਮੇਰਾ ਨਾਮ ਜੀ ਗੁਰਮੇਲ ਸਿੰਘ ਹੈ, ਪਿੰਡ ਝੁੱਗੇ ਲਾਲ ਸਿੰਘ ਹੈ ਜੀ।
ਤੁਹਾਡਾ ਮੁੰਡਾ ਫੌਜ 'ਚ ਭਰਤੀ ਹੋਇਆ ਜੀ?
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਦੇ ਬੱਚਾ ਹਰੇਕ ਕੋਈ ਮਿਹਨਤ ਕਰੇ ਤੇ ਵਧੀਆ ਕਰਕੇ ਆਪਦਾ ਕੋਈ ਜਿਵੇਂ ਵੀ ਕੋਈ ਸਰਕਾਰੀ ਨੌਕਰੀ ਮਿਲਦੀ ਹੈ ਤੇ ਲੱਗੇ।
ਅੱਜ ਜਿਸ ਤਰ੍ਹਾਂ ਨਸ਼ਿਆਂ ਦਾ ਦਰਿਆ ਚੱਲਿਆ ਹੈ, ਨੌਜਵਾਨ ਨਸ਼ਿਆਂ ਵੱਲ ਵੱਧ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਮਾੜੀ ਲਾਹਨਤ ਤੋਂ ਬਚਣਾ ਚਾਹੀਦਾ ਹੈ ਤੇ ਆਪਦਾ ਕੋਈ ਮਿਹਨਤ ਕਰਕੇ ਤੇ ਅੱਗੇ ਵਧ ਕੇ ਆਪਣੇ ਮਾਂ ਪਿਓ, ਪਿੰਡ ਦਾ ਨਾਮ ਰੋਸ਼ਨ ਕਰਨ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਰਾਜ ਸਿੰਘ ਹੈ ਜੀ, ਪਿੰਡ ਝੁੱਗੇ ਲਾਲ ਸਿੰਘ ਗ੍ਰੰਥੀ। ਸਾਡੇ ਨੌਜਵਾਨ ਵੀਰ ਹੈ ਜੋ ਕਿ ਸੁਖਚੈਨ ਸਿੰਘ ਹੈ, ਫੌਜ ਦੀ ਟ੍ਰੇਨਿੰਗ ਕਰਕੇ ਪਿੰਡ ਵਿੱਚ ਪਹੁੰਚਿਆ। ਪਿੰਡ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ। ਨੌਜਵਾਨ ਵੀਰਾਂ ਨੇ ਉਹਨਾਂ ਦਾ ਪਿੰਡ ਵਿੱਚ ਆਉਣ ਤੇ ਬਹੁਤ ਹੀ ਵਧੀਆ ਸਵਾਗਤ ਕੀਤਾ ਹੈ ਅਤੇ ਹੋਰ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਨੌਜਵਾਨ ਵੀਰ ਹੈ, ਵੀ ਮਿਹਨਤ ਕਰਕੇ ਅੱਗੇ ਆਉਣ, ਤਾਂ ਜੋ ਕਿ ਸਰਕਾਰ ਵੱਲੋਂ ਬਹੁਤ ਹੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਜਿਵੇਂ ਕਿ ਨੌਜਵਾਨ ਵੀਰਾਂ ਲਈ ਸਾਡੇ ਨਾਲ ਹੀ ਸੁਖਚੈਨ ਸਿੰਘ ਸਟੇਡੀਅਮ ਬਣਿਆ ਹੋਇਆ, ਉੱਥੇ ਵੀਰ ਨੇ ਬਹੁਤ ਮਿਹਨਤ ਕੀਤੀ ਹੈ। ਜਦੋਂ ਵੀ ਦੇਖਦੇ ਸੀ, ਵੀਰ ਰੇਸ ਲਗਾ ਕੇ ਪਿੰਡ ਨੂੰ ਆ ਰਿਹਾ ਹੁੰਦਾ ਸੀ। ਵੀਰ ਨੇ ਬਹੁਤ ਹੀ ਮਿਹਨਤ ਕੀਤੀ ਹੈ ਜੀ। ਅਸੀਂ ਸਾਰੇ ਨੌਜਵਾਨ ਇਸ ਵੀਰ ਦਾ ਸਵਾਗਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਫੌਜੀ ਸਾਹਿਬ, ਅੱਜ ਛੁੱਟੀ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਤੇ ਪਿੰਡ ਵਾਲੇ ਵਧੀਆ ਸਾਥ ਦਿੱਤਾ, ਸਵਾਗਤ ਕੀਤਾ ਤੇ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ।
ਤੁਹਾਡੀ ਪੋਸਟ ਕਿਹੜੀ ਹੈ? ਅਗਨੀਵੀਰ ਵਾਲੀ ਹੈ ਜੀ?
ਹਾਂ, ਅਗਨੀਵੀਰ ਵਾਲੀ ਹੈ।
4 ਸਾਲ ਹੈ?
ਨਹੀਂ, 4 ਸਾਲ ਕੁਛ ਨਹੀਂ, ਸਭ ਪਰਮਾਨੈਂਟ ਹੋ ਜਾਣਗੇ। ਹੁਣ 50% ਹੋ ਗਏ, ਅਗਲੇ ਸਾਲ 75, 100, 100% ਸਾਰੇ ਪਰਮਾਨੈਂਟ ਹੋ ਜਾਣਗੇ।
ਜਿਵੇਂ ਤੁਸੀਂ ਮਿਹਨਤ ਕਰਕੇ ਫੌਜ ਵਿੱਚ ਭਰਤੀ ਹੋ ਗਏ ਹੋ, ਜਿਹੜੇ ਨੌਜਵਾਨ ਲੜਾਈਆਂ ਕਰਦੇ ਆ, ਨਸ਼ਾ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਮੇਰਾ, ਲੜਾਈ 'ਚ ਕੋਈ ਫਾਇਦਾ ਨਹੀਂ, ਆਪਦੀ ਮਿਹਨਤ ਕਰੋ, ਅੱਗੇ ਵਧੋ।